ਹਾਂਜੀ, ਹੁਣ ਆਪਾਂ ਦੱਸਾਂਗੇ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਤੇ ਵੱਡੇ ਪਣੇ ਦੀ ਜਿਹੜੀ ਆਪਾਂ ਸਲਵਾਰ ਇਹ ਬਣਾਉਣੀ, ਕਟਿੰਗ ਕਰਨੀ ਵੀ ਕਿਵੇਂ ਕੱਟੀ ਜਾਂਦੀ ਹੈ। ਤੇ ਆਪਾਂ ਇਹਦੇ ਨਾਲੋਂ ਨਾ ਕਮੀਜ਼ ਲਾ ਲਿਆ, ਠੀਕ ਹੈ, ਬਾਂਹ ਵੀ ਲਾ ਲਈ ਹੈ ਤੇ ਆਪਣੇ ਕੋਲ ਇਹ ਕੱਪੜਾ ਬਚਿਆ। ਇਹ ਆਪਣਾ 3.5 ਮੀਟਰ ਦਾ ਸੂਟ ਹੁੰਦਾ ਜਿਵੇਂ, ਉਹਨਾਂ ਕੱਪੜੇ 'ਚੋਂ ਆਹ ਬਚਿਆ ਆਪਣਾ। ਤੇ ਇਹਦੀ ਆਪਾਂ ਬਣਾਉਣੀ ਸਟ੍ਰੇਟ ਸਲਵਾਰ। ਤੇ ਇਹਨੂੰ ਆਪਾਂ ਕਿਵੇਂ ਕਰਨਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਕਾਣ ਵਗੈਰਾ ਕੱਢ ਕੇ ਇਦਾਂ ਦੂਹਰਾ ਕਰਨਾ, ਠੀਕ ਹੈ।
ਹਾਂਜੀ।
ਫਿਰ ਆਪਾਂ ਨੇ ਇਹਨੂੰ ਇਹਦੇ ਵਿੱਚ ਆਵੇ ਕਾਣ ਹੈਗਾ ਇੱਧਰ, ਠੀਕ ਹੈ।
ਹਾਂਜੀ।
ਤੇ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਸਿੱਧਾ ਕਰ ਲਾਂਗੇ ਇੱਕ ਵਾਰੀ। ਫਿਰ ਆਪਾਂ ਇਹ ਸਾਰੇ ਕੱਪੜੇ ਨੂੰ ਨਾ ਦੂਹਰਾ ਕਰ ਲਾਂਗੇ ਇਦਾਂ, ਠੀਕ ਹੈ।
ਠੀਕ ਹੈ।
ਆ ਜਿਹੜਾ ਕਾਣ ਵਾਲਾ ਕੱਪੜਾ ਆਪਾਂ ਇੱਧਰ ਨੂੰ ਉਤਲੇ ਪਾਸੇ ਛੱਡ ਕੇ ਤੇ ਇਸ ਤਰ੍ਹਾਂ ਵਿਛਾ ਲਾਂਗੇ ਇਹਨੂੰ, ਠੀਕ ਹੈ। ਇਹ ਆਪਾਂ ਪਹਿਲਾਂ ਆਪਾਂ ਕਟਿੰਗ ਕੀਤੀ, ਥੋੜ੍ਹੀ ਜਿਹੀ ਹੋਰ ਤਰੀਕੇ ਨਾਲ ਕਟਿੰਗ ਕੀਤੀ ਸੀ, ਇਹ ਆਪਾਂ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂਗੇ, ਠੀਕ ਹੈ। ਇਹ ਆਪਾਂ ਸਾਰੇ ਆ ਇੰਨਾ ਸਾਰਾ ਕਾਣ ਆ ਨਾ, ਉਹ ਆਪਣਾ ਸਾਰਾ ਨਿਕਲ ਜਾਣਾ,
ਉਹ ਕਵਰ ਹੋ ਜੂ।
ਹਾਂਜੀ।
ਠੀਕ ਹੈ। ਹੁਣ ਆਪਾਂ ਆਹ ਚੀਜ਼ ਜਿਹੜੀ ਬਰਾਬਰ ਕੀਤੀ ਹੈ ਇੱਧਰੋਂ, ਤਾਂ ਕਿ ਆਹ ਕਾਣ ਜਿਹੜਾ ਆਪਣਾ ਨਿਕਲ ਜੇ। ਹੁਣ ਆਪਾਂ ਇੱਦਾਂ ਰੱਖ ਕੇ ਇਹਨੂੰ ਮਿਲਣਾ, ਠੀਕ ਹੈ।
ਹਾਂਜੀ।
ਐਂ ਕਰਕੇ ਸਿੱਧਾ ਵਿਛਾ ਲੈਣਾ ਇਹਨੂੰ। ਹਾਂਜੀ, ਆ ਜਾਓ। ਹੁਣ ਆਪਾਂ ਇੱਥੋਂ ਮਿਲਣਾ ਇੱਧਰਲੀ ਸਾਈਡ ਤੋਂ, ਇੱਧਰੋਂ ਆਪਾਂ ਮਿਣਾਂਗੇ ਇਹਦਾ ਲੰਬਾਈ। ਕਿੰਨੀ ਲੰਬਾਈ ਰੱਖਣੀ ਆਪਾਂ ਨੇ ਸਲਵਾਰ ਦੀ?
35 ਦੇ ਆ, 35.5, 32.5 ਰੱਖਾਂਗੇ ਜੀ।
ਹਾਂਜੀ, 32.5 ਇੱਥੋਂ ਰੱਖਾਂਗੇ ਆਪਾਂ 32.5, ਠੀਕ ਹੈ। ਚੌਕ ਹੈਗਾ ਤੇ 32.5 ਚ ਆਪਾਂ ਨੇ ਜੇ ਸਟ੍ਰੇਟ ਬਣਾਉਣੀ ਹੈ ਕਿੰਨੇ ਇੰਚ ਰੱਖਣੀ ਹੈ, ਵੱਧ ਕਿੰਨਾ ਰੱਖਣਾ ਹੁੰਦਾ ਸਟ੍ਰੇਟ ਸਲਵਾਰ ਦੇ?
ਉਹਦੇ ਉਹ ਬੱਕਲ।
ਆਪਾਂ ਨੇ 2 ਇੰਚ
2 ਇੰਚ।
2 ਇੰਚ ਵੱਧ।
ਵੱਧ ਰੱਖਣਾ ਐਕਸਟਰਾ। ਤੇ ਇਹ ਆਪਾਂ 32.5, 33.5 ਤੇ 34.5 ਆਪਣੀ ਪੂਰੀ ਪੂਰੀ ਹੈ, ਹਾਂ ਪੂਰੀ ਪੂਰੀ ਹੈ ਨਾ ਉਨਾ ਹੀ ਜਿੰਨਾ
ਕਵਰ ਆ ਜੀ ਇਹਦਾ।
ਹਾਂਜੀ।
ਆਪਾਂ ਨੂੰ ਚਾਹੀਦਾ, ਠੀਕ ਹੈ। ਫਿਰ ਆਪਾਂ ਇਹ ਪੂਰਾ ਹੀ ਰੱਖਾਂਗੇ ਇੱਥੋਂ। ਤੇ ਇਹ ਹੈਗਾ ਕੰਨੀ ਲੋਟ, ਕੰਨੀ ਵਾਲਾ ਪਾਸਾ, ਤੇ ਆਪਾਂ ਨੂੰ ਚਾਹੀਦਾ ਉਧਰੋਂ ਗੋਲ ਪਾਸਾ, ਠੀਕ ਹੈ।
ਠੀਕ ਹੈ।
ਤੇ ਆਪਾਂ ਨੇ ਇਹ ਜਿਹੜੀ ਗੋਲ ਪਾਸੇ ਆਪਾਂ ਪਹੁੰਚਾ ਰੱਖਣਾ, ਤੇ ਆਪਣਾ ਇਧਰੋਂ ਮਿਣਿਓ, ਇਹ ਆਪਣੇ ਕੋਲੇ 27 ਇੰਚ ਘੇਰਾ ਆਪਾਂ ਨੂੰ ਚਾਹੀਦਾ 22 ਕੁ। ਤੇ ਜੇ ਆਪਾਂ ਸਾਰਾ ਰੱਖਣਾ ਚਾਹੁੰਦੇ ਇੰਨਾ ਵੀ ਰੱਖ ਸਕਦੇ ਹਾਂ।
ਠੀਕ ਹੈ।
ਤੇ ਹਜੇ ਆਪਾਂ ਬੈਲਟ ਦੀ ਕਟਿੰਗ ਕਰਨੀ ਹੈ, ਜਾਂ ਜਾਣੀ ਆਪਾਂ ਥੋੜ੍ਹੀ ਜਿਹੀ ਭਾਰੀ ਬਣਾਉਣੀ ਆ ਤਾਂ ਆਪਾਂ ਉੱਦਾਂ ਵੀ ਬਣਾ ਸਕਦੇ ਹਾਂ। ਤੇ ਅੱਗੇ ਆਪਾਂ ਜਿਹੜੀ ਬਣਾਈ ਉਹ ਆਪਾਂ 22 ਇੰਚ ਵਾਲੀ ਬਣਾਈ ਆ, ਠੀਕ ਹੈ।
ਹਾਂਜੀ, 22 ਇੰਚ ਤੋਂ ਬਣਾਈ ਸੀ ਜੀ।
ਹੁਣ ਇਹ ਆਪਾਂ ਬਣਾਵਾਂਗੇ ਜਿੰਨਾ ਪਣੇ ਲੋਟ ਹੈਗਾ ਕੱਪੜਾ ਓਨੀ।
ਹੁਣ 27 ਦੀ ਬਣਾ ਦਿਆਂਗੇ ਜੀ।
27 ਦੀ, ਹਾਂਜੀ, ਆਪਾਂ ਪੂਰਾ ਹੀ ਪੂਰਾ ਹੀ ਰੱਖ ਲਾਂਗੇ ਇਹ।
ਠੀਕ ਹੈ।
ਤੇ ਉਸ ਹਿਸਾਬ ਨਾਲ ਬਣ ਜਾਂਦੀ ਹੈ ਉਹਦਾ ਪਣਾ, ਯਾਨੀ ਕਿ ਪਣੇ ਛੋਟੇ ਵਾਲੇ ਦੀ 22 ਬਣ ਜਾਂਦੀ ਹੈ, ਇਹ ਆਪਣੀ 27 ਬਣ ਜੂਗੀ, ਠੀਕ ਹੈ।
ਹਾਂਜੀ, 27 ਬਣ ਗਈ।
ਤੇ ਹੁਣ ਆਪਾਂ ਇਧਰੋਂ ਲਾਵਾਂਗੇ, ਇਧਰੋਂ ਮਿਣੋ ਆਪਾਂ ਗੋਲ ਪਾਸਿਓਂ ਕਿੰਨਾ ਕੱਪੜਾ ਇਹ।
ਆਈ।
ਹਾਂਜੀ, ਜਿੱਥੋਂ ਕਾਨ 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 ਛੱਡ ਕੇ ਕਿੰਨਾ ਇਹ ਆਪਣਾ 34.5 35 ਹੈਗਾ ਨਾ?
35.5 ਹੈ ਜੀ, 35।
35 ਇੰਚ।
ਹਾਂ, ਬਸ ਇਧਰੋਂ ਕਾਣਾ ਥੋੜਾ ਜਿਹਾ, ਬਸ ਉਹ ਨਿਕਲ ਹੀ ਜਾਣਾ।
34.5 ਰੱਖ ਲਓ ਜੀ।
ਹਾਂਜੀ, ਸਾਰਾ ਆਪਾਂ ਮਿਲ ਲਿਆ ਹੁਣ ਇਧਰੋਂ ਵੀ।
ਹਾਂਜੀ।
ਹੁਣ ਇਧਰੋਂ ਬਸ 32.5 ਕਰ ਲਓ ਨੀਚੇ ਥੱਲੇ, ਉੱਪਰ ਆਪਾਂ ਕਾਟ ਪਾਉਣੀ ਜਿਹੜੀ। ਇਦਾਂ ਨਹੀਂ, ਨੀਚੇ ਨੂੰ ਕਰਨਾ।
ਇਧਰ ਨੂੰ ਕਰ, ਖਿੱਚ ਨੀਚੇ ਕਰ। 32 ਤੇ ਰੱਖ ਲੈ 32।
ਇੱਥੇ 32 ਲਿਆ, ਉਧਰ ਹੀ ਕੰਨੀ ਤੇ ਹੀ 32.5। ਹਾਂ, 32.5 ਤੋਂ ਥੋੜਾ ਮੋੜਾ ਇੱਧਰ ਨੂੰ ਕਰ ਲਾ।
ਹਾਂ, 32।
ਹਾਂ, 32.5 ਤੇ ਆਪਾਂ ਇੱਥੇ ਨਿਸ਼ਾਨ ਲਾਉਣਾ ਇੱਕ, ਠੀਕ ਹੈ? ਇੱਥੇ ਨਿਸ਼ਾਨ ਲਾਓ। ਜਦੋਂ ਵੀ ਰੱਖਣਾ ਨਾ 32.5, ਜਿਵੇਂ ਕੁਛ ਵੀ ਇੱਧਰ ਥੋੜਾ ਜਿਹਾ ਰੱਖਣਾ ਹੁੰਦਾ ਵੱਧ ਕੱਪੜਾ।
ਠੀਕ ਹੈ।
ਇੱਥੇ 32.5 ਤੇ ਲਾਤਾ।
ਹਾਂਜੀ, ਲਾ।
ਤੇ ਹੁਣ ਇੱਧਰਲੀ ਸਾਈਡ ਲਾਓ 10 ਇੰਚ ਤੇ, ਠੀਕ ਹੈ? ਮੈਂ ਕਿਹਾ ਕਰੇ ਕੀ ਭੜਕ ਗਿਆ। ਹੁਣ ਆਪਣਾ ਇੱਥੇ ਲੱਗੂਗਾ 10 ਤੇ, ਠੀਕ ਹੈ? ਉੱਪਰੋਂ ਕਾਣ ਛੱਡ ਕੇ ਇੱਥੇ ਲਗਾਵਾਂਗੇ 10 ਇੰਚ ਤੇ। ਹਾਂ, ਹੁਣ ਆਪਾਂ ਇੱਥੋਂ ਰੱਖ ਕੇ ਇੱਥੇ ਆਪਾਂ ਲਗਾਵਾਂਗੇ 8
ਹਾਂਜੀ। ਸਿੱਧਾ ਰੱਖ ਲੈ।
8।
ਇੰਚ ਤੇ ਇੱਕ ਨਿਸ਼ਾਨ ਲਾ ਕੇ 1.5 ਇੰਚ ਐਕਸਟਰਾ ਅੱਗੇ ਲਾਵਾਂਗੇ। ਇੱਕ 8 ਤੇ ਲਾ ਲਓ,
8 ਤੇ।
9.5 ਤੇ, ਠੀਕ ਹੈ?
ਹਾਂਜੀ।
ਹੁਣ ਆਪਣਾ ਇੱਕ 9.5 ਤੇ ਲਾ ਲਓ।
7 ਜੀ।
ਲਾਤਾ। ਹੁਣ ਆਪਣਾ ਇਹਦੀ ਇੱਧਰ ਜਿਹੜਾ 10 ਦਾ ਲਾਇਆ, ਇਹਦੇ ਨਾਲ ਮਿਲਾਉਣੀ ਆਪਾਂ ਨੇ ਇਹ।
9.5 ਵਾਲੀ ਜੀ।
ਹਾਂਜੀ,
ਉੱਪਰ ਨੂੰ ਖਿੱਚਦੇ ਹਾਂ।
ਤੂੰ ਮਾਰ ਇਧਰੋਂ।
ਉਹ ਸਿੱਧਾ ਕਰ ਮਾੜਾ ਜਿਹਾ। ਸਿੱਧਾ ਉੱਪਰੋਂ। ਐਵੇਂ ਜਿਵੇਂ ਮੈਂ ਲਾਇਆ।
ਕੇਰਾ ਸਿੱਧੀ ਲਾਉਣੀ ਹੈ ਜਿਵੇਂ ਆਪਾਂ ਕਾਟ।
ਆਏ।
ਹਾਂਜੀ, ਕੇਰਾ ਜਮਾ ਸਿੱਧਾ ਲਾਉਣਾ, ਬਾਅਦ ਵਿੱਚ ਉਹਦੀ ਗਲਾਈ ਕਰ ਲਿਓ। 10 ਤੇ ਕਿੱਥੇ ਆਉਂਦਾ, 10 ਤੋਂ ਲਾਉਣੀ ਹੈ, ਠੀਕ ਹੈ? ਹਾਂਜੀ ਹਾਂਜੀ ਹਾਂਜੀ, ਇੱਥੋਂ ਲਾ ਕੇ ਇੱਥੇ ਲਾਓ, ਪਹੁੰਚ ਜਾਂਦੇ ਜਿਵੇਂ।
ਇੱਥੇ ਹੀ ਲਾਇਆ ਸੀ।
ਇੰਚ ਤੇ ਨਿਸ਼ਾਨ ਲਾਓ ਪਹਿਲਾਂ। ਇੱਥੇ ਲਾਵਾਂਗੇ ਇੰਚ ਤੇ ਨਿਸ਼ਾਨ, ਠੀਕ ਹੈ? ਇੱਥੋਂ ਆਪਾਂ ਛੱਡ ਕੇ ਇਹਨੂੰ ਆਪਾਂ ਮਿਲਾਉਣਾ ਇਹਦੇ ਨਾਲ, ਠੀਕ ਹੈ?
ਇਹਦੇ ਨਾਲ ਮਿਲਾਉਣਾ ਜੀ।
ਹਾਂਜੀ।
ਆਪਣੇ ਵਿੱਚ ਵਲ ਜੇ ਆਪਣਾ ਆਹ ਹੋ ਗਿਆ, ਆਹ ਆਪਣਾ ਹੋ ਗਿਆ ਫਿਟਿੰਗ ਵਾਲਾ। ਇਹਦੀ ਆਪਾਂ ਥੋੜੀ ਜਿਹੀ ਖੜਮੀ ਜਿਹੀ ਕਾਟ ਇਦਾਂ ਇਦਾਂ ਲਿਆ ਕੇ ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ?
ਹਾਂਜੀ।
ਇਦਾਂ ਆਪਾਂ ਇਹ ਕਾਟ ਪਾਉਣੀ ਹੈ ਇਹ।
ਇਹ ਕਾਟ ਨਾਲ ਕੱਟਿਆ ਜਾਣਾ ਜੀ।
ਕਿਹੜਾ?
ਆ ਕੈਂਚੀ ਇੱਥੇ ਵੱਜਣੀ ਹੈ ਜੀ।
ਹਾਂਜੀ, ਹੁਣ ਆਪਾਂ ਇਹ ਬਣ ਗਈ ਸਟ੍ਰੇਟ ਸਲਵਾਰ ਥੋੜੀ ਜਿਹੀ ਵੱਧ ਘੇਰੇ ਵਾਲੀ, ਠੀਕ ਹੈ। ਜੇ ਇਹਦੀ ਆਪਾਂ ਉਹ ਥੋੜੀ ਜਿਹੀ ਆਪਾਂ ਕਾਟ ਵਧਾ ਵੀ ਸਕਦੇ ਹਾਂ, ਸਕੇਲ ਲੈ ਲਈ ਦੇਖਦੀ ਸੀ।
ਹਾਂਜੀ। ਉਹ ਪਈ ਸੀ।
ਸਕੇਲ ਉਹ ਦੇਖੀ।
ਇਹ ਆਪਣੀ ਜਿਹੜੀ ਫਿਟਿੰਗ ਵਾਲੀ ਸਿਉਣਾ ਫਿਰ ਆਪਣੀ ਇੱਥੋਂ ਦੀ ਆਊ। ਜੇ ਆਪਾਂ ਹਲਕੀ ਬਣਾਉਣੀ ਹੈ ਫਿਰ ਆਪਾਂ ਉਹੀ ਛੋਟਾ ਘੇਰ ਬਣਾਵਾਂਗੇ, ਠੀਕ ਹੈ। ਆਹ ਵਾਲੀ ਇੱਥੋਂ ਕਾਟ ਰੱਖਣੀ ਹੈ, ਠੀਕ ਹੈ, ਇਹਦੇ ਨਾਲ ਮਿਲਾਉਣੀ ਹੈ, ਇੱਦਾਂ ਕਾਟ ਪਾ ਲੈਣੀ। ਜੇ ਨਾ ਹੋਈ ਆਹ ਅੰਦਰਲੀ ਸਾਈਡ ਵੀ ਆਪਾਂ ਰੱਖ ਸਕਦੇ ਹਾਂ ਇੱਥੋਂ, ਠੀਕ ਹੈ ਨਾ।
ਠੀਕ ਹੈ।
ਆਹ ਅੰਦਰਲੀ ਸਾਈਡ ਇੱਥੋਂ ਰੱਖੀ ਇੱਦਾਂ, ਥੋੜੀ ਜਿਹੀ ਆਪਾਂ ਜੇ ਵੱਧ ਗਲਾਈ ਪਾਉਣੀ ਤਾਂ ਆਹ ਸਾਈਡ ਰੱਖਣੀ ਹੈ, ਜੇ ਘੱਟ ਪਾਉਣੀ ਫਿਰ ਆਹ ਸਾਈਡ ਰੱਖਣੀ ਹੈ।
ਠੀਕ ਆ ਜੀ।
ਇੱਧਰਲੀ ਆਹ ਜ਼ਿਆਦਾ ਗਲਾਈ ਹੈ ਥੋੜੀ ਜਿਹੀ, ਇਹ ਆਪਾਂ ਇੱਧਰ ਨੂੰ ਕਰਕੇ ਐਂ ਰੱਖ ਸਕਦੇ ਹਾਂ, ਫਿਰ ਆਪਣੀ ਥੋੜੀ ਜਿਹੀ ਜ਼ਿਆਦਾ ਗਲਾਈ ਪੈ ਜੂ ਇੱਥੋਂ, ਠੀਕ ਹੈ। ਇੱਦਾਂ ਬਸ ਇੰਨਾ ਕੁ ਫਰਕ ਪੈਂਦਾ ਹੁੰਦਾ। ਜੇ ਆਪਾਂ ਥੋੜੀ ਜਿਹੀ ਜ਼ਿਆਦਾ ਗਲਾਈ ਪਾਉਣੀ ਹੈ ਉਹ ਤਾਂ ਪਾ ਦੇਣੀ ਹੈ, ਠੀਕ ਹੈ।
ਠੀਕ ਹੈ ਜੀ।
ਅੱਗੇ ਪਿੱਛੇ ਜਾਂ ਟੱਕ ਤੋਂ ਗਾਹਾਂ ਲੈ ਕੇ ਜਾਂਦਾ ਹੁੰਦਾ ਜੀ ਜੇ।
ਟੱਕ ਨਾਲ ਹੀ ਲਿਆਉਣਾ ਸੀ ਸਿੱਧਾ, ਬਸ ਤਾਂ ਨੂੰ ਨਹੀਂ ਲਿਜਾਣਾ, ਤਾਂ ਆਪਣੀ ਝੋਲੀ ਵਾਲੀ ਸਿਉਣੀ ਵੱਜਣੀ ਹੈ ਨਾ।
ਠੀਕ ਆ, ਠੀਕ ਆ ਜੀ। ਠੀਕ।
ਹੁਣ ਆਪਣੇ ਜਿਹੜਾ ਐਕਸਟਰਾ ਫਾਲਤੂ ਵਾਧੂ ਘਾਟੂ ਉਹ ਕਟਿੰਗ ਹੋ ਗਿਆ।
ਆਹ ਵਾਲੀ ਕੱਟ,
ਹੁਣ ਰਹਿ ਗਈ।
ਤੇ ਹੁਣ ਆਪਾਂ ਇਧਰੋਂ ਪਹੁੰਚਿਆ ਦਾ ਗੋਲ ਸਾਈਡ ਹੈ, ਇਹ ਕੱਟ ਕਰ ਦਿਓ ਦੂਸਰੇ।
ਹਾਂਜੀ, ਹੁਣ ਪੇਟੀ ਰਹਿ ਗਈ ਜੀ, 22 ਇੰਚ ਕੱਟਣੀ, 21 ਤਿਆਰ ਆ ਜੀ।
ਹਾਂਜੀ,
ਆਹ ਕੱਟ ਦੇਂਗੀ ਕਿ ਮੈਂ ਕੱਟਾਂ?
ਆਹੀ ਕੱਟਣੀ ਆ।
ਮੈਂ ਕੱਟਦੀ ਹਾਂ ਇਹ ਤੋਂ
ਆਹ ਵਾਲੀ ਜੀ ਐਵੇਂ ਕੱਟਾਂਗੇ ਆਪਾਂ, ਇੰਨਾ ਕੁ ਲਾ ਲਈਏ।
ਉੱਪਰੋਂ ਹੁਣ ਆਪਾਂ ਜਿਹੜਾ 2 ਇੰਚ ਦਾ ਨਿਸ਼ਾਨ ਹੈ ਇਦਾਂ ਆਪਾਂ ਰੱਖ ਕੇ ਆਪਾਂ ਇਹ ਸਕੇਲ ਨਾਲ ਵੀ ਲਾ ਸਕਦੇ ਹਾਂ।
ਹਾਂਜੀ।
ਜਿਹੜੀ ਆਹ ਚੀਜ਼ ਹੈ ਨਾ, ਇਹਦੇ ਨਾਲ ਇਹ ਆਪਣੇ ਕੋਲੇ ਹੋਵੇ ਸਿੱਧਾ ਕਰਦੇ, ਉਹ ਜ਼ਿਆਦਾ ਗਲਾਈ ਪੈਂਦੀ।
ਕਿਹੜੀ ਜੀ?
ਹਾਂ, ਹੁਣ ਆਪਾਂ ਇੱਥੋਂ ਇਹਦੀ ਕੱਟ ਕਰਦੇ ਹਾਂ, ਆਹ ਨਿਸ਼ਾਨ ਪਾਉਣੇ, ਠੀਕ ਹੈ। ਤੇ ਇੱਥੇ ਕੱਟ ਲਾ ਦਿਓ ਤੇ ਇੱਕ ਨੀਚੇ ਪਹੁੰਚੇ ਤੇ ਕੱਟ ਲੱਗ ਜੂਗਾ।
ਹੁਣ ਜੀ ਆਹ ਕੀ ਕੱਟਣਾ ਜੀ ਹੁਣ ਆਪਾਂ?
ਆਹ ਬੈਲਟ
ਬੈਲਟ ਜੀ 22 ਇੰਚ ਤਿਆਰ ਕਰ, 21 ਤਿਆਰ ਚਾਹੀਦੀ, 22 ਕੱਟਣੀ ਹੈ ਜੀ। ਇਹਦੀ ਲੰਬਾਈ 22 ਚ ਹੋ ਜੂ ਇਹਦੀ ਲੰਬਾਈ? ਆ ਫੜਾਈ ਇੰਚੀ ਟੇਪ।
ਕਿੱਦਾਂ
22 ਲੰਬਾਈ ਹੋਊਗੀ ਇਹਦੀ? ਨਹੀਂ ਹੁੰਦੀ।
ਵਾਧੂ ਹੈ ਕੱਪੜਾ ਤਾਂ ਆਪਣਾ ਗੋਲ ਆ ਨਾ ਇਹ। ਆਹ ਆਪਣਾ ਗੋਲ ਪਾਸਾ ਸੀ, ਇਹ ਵੀ ਆਪਾਂ ਕੱਟ ਕਰ ਲਿਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚੋਂ ਕੱਟਣੀ ਹੈ ਬੈਲਟ, ਠੀਕ ਹੈ। ਬੈਲਟ ਜਿਹੜੀ ਆਪਾਂ ਕੱਢਾਂਗੇ ਇਹਨੂੰ ਇਸ ਤਰ੍ਹਾਂ ਦੂਰੇ ਨੂੰ ਹੀ ਰੱਖ ਲਾਂਗੇ, ਠੀਕ ਹੈ। ਆਹ ਚੀਜ਼ ਜਿਹੜੀ ਆਪਣੀ,
ਜੀ ਜੇ ਐ ਤਕੋਨਾ ਹੋਵੇ ਫਿਰ ਬੈਲਟ ਕਿਵੇਂ ਨਿਕਲਦੀ ਹੈ ਜੀ?
ਆਹ ਚੀਜ਼ ਆਪਣੀ ਹੈਗੀ ਦੂਰਾ ਕਰਕੇ ਰੱਖਿਆ, ਠੀਕ ਹੈ।
ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਇਹਨੂੰ ਕਿੱਦਾਂ ਕਰਨਾ, ਇੱਥੋਂ ਆਪਾਂ ਨੇ 7 ਇੰਚ ਮਿਣ ਲੈਣਾ ਇੱਕ ਵਾਰੀ, ਇਹ 7।
ਹੋ ਗਿਆ 7।
ਠੀਕ ਹੈ, ਇਹਨੂੰ ਆਪਾਂ ਕਰ ਲਾਂਗੇ ਕੱਟ। ਹੁਣ ਆਪਾਂ ਇੱਥੋਂ ਲੰਬਾਈ ਇਹਦੀ ਲਾਵਾਂਗੇ ਬੈਲਟ ਦੀ, ਕਿੰਨੀ ਆਪਾਂ ਰੱਖਣੀ ਬੈਲਟ ਚੌੜੀ।
ਆਪਣੀ ਬੈਲਟ ਜੇ 21 ਚਾਹੀਦੀ ਹੈ, 22 ਤਿਆਰ ਰੱਖਾਂਗੇ।
ਹਾਂ, 22 ਦੀ ਕਟਾਈ ਕਰਾਂਗੇ। ਇੱਥੋਂ ਰੱਖ ਕੇ 22, 22.25 ਕਟਾਈ ਕਰਨੀ ਹੈ। ਜਾਣੀ ਪੂਰੀ ਨਹੀਂ, ਥੋੜੀ ਜਿਹੀ ਵੱਧ ਰੱਖਾਂਗੇ ਤਾਂ ਵੱਡੀ ਸਿਉਣ ਵੀ ਭਰ ਲਾਂਗੇ ਨਾ, ਫਿਰ ਐ ਨਹੀਂ ਹੁੰਦਾ ਵੀ ਘਟ ਗਈ। ਠੀਕ ਹੈ, 22.25 ਜਾਣੀ ਕਰਨੀ ਹੈ।
ਬਸ ਕੱਟ ਦੇਣੀ ਇੱਥੋਂ।
ਇਹ ਆਪਣੀ ਬਸ ਆ ਜਿਹੜੀ 7 7 ਕਰਕੇ ਆਪਾਂ ਨੇ ਕੱਟ ਲੈਣੀ ਹੈ। ਠੀਕ ਹੈ, ਇੱਥੋਂ ਆਪਣੀ ਨਿਕਲੀ ਬੈਲਟ।
ਇਹ ਪੁੱਠ ਸਾਡਾ ਦਾ ਫੁੱਲ।
ਆਹ ਆਪਣੀ ਹੋ ਗਈ ਬੈਲਟ ਦੀ ਕਟਿੰਗ। ਠੀਕ ਹੈ, ਤੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।